ਅੱਛਾ, ਜਿਹੜੀ ਆਹ ਆਹ ਟੇਪ ਦੇ ਵੀ
ਆਹੋ, ਇਹ ਥੋੜਾ ਜਿਹਾ ਵੱਧ ਲੱਗ ਜੇ ਮਸਾਲਾ ਜਿਹਾ ਭੋਰਾ।
ਠੀਕ ਆ, ਦਰਜਾਂ ਨਾਲ ਭਰ ਜਾਂਦੀਆਂ।
ਆਹੋ, ਦਰਜਾ ਵੀ ਊਂ ਵੀ ਥੋੜਾ ਪਕੜ ਕਰੂਗਾ ਪਲਾਸਟਰ ਨੂੰ, ਮੋਟਾ ਜਿਹਾ ਮਾਰਦਾ। ਤੇ ਬਾਕੀ ਜੇ ਤੇ ਡੋਲ ਲਈ ਆਪਾਂ ਜਿਵੇਂ ਉਹ ਲਾਉਂਦੇ ਹੁੰਦੇ ਭੌਣੀ ਉੱਪਰ, ਜੇ ਲਾਉਣੀ ਹੋਵੇ ਖੂਹੀ ਦਾ ਵੀ ਕੰਮ ਇਹ ਤੋਂ ਲੈ ਸਕਦੇ, ਜਿਹੜੀ ਆਰਟੀਫਿਸ਼ਲ ਜਿਵੇਂ ਕਹਿ ਲਈਏ ਡਿਜ਼ਾਈਨ 'ਚ ਕਰ ਸਕਦੇ ਹਾਂ ਆਪਾਂ ਇਹਨੂੰ, ਵੀ ਇੱਦਾਂ ਲੱਗੂ ਵੀ ਖੂਹੀ ਦੇ ਵਿੱਚ ਦਰਖਤ ਹਰਾ ਹੋਇਆ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਈ ਲੱਗਿਆ ਉਧਰ ਨਵਾਂ ਕੰਮ ਤੋਰਨ ਤੇ ਦਿਖਾਉਂਦੇ ਆ ਫਿਰ। ਤੇ ਇੱਧਰ ਬਾਪੂ ਜੀ ਲੱਗੇ ਹੋਏ ਤਾਂ ਆਪਾਂ ਮਾਨਣ। ਤੇ ਠੰਡ ਬੰਦ ਹੈ ਥੋੜ੍ਹਾ ਜਿਹੀ, ਕਿਉਂਕਿ ਮੀਂਹ ਪਏ ਤੋਂ ਬਾਅਦ ਠੰਡਾ ਹੋ ਗਿਆ ਮੌਸਮ। ਤੇ ਇਹਦੇ ਆਲੇ ਦੁਆਲੇ ਆਪਾਂ ਲਾਉਣੀਆਂ ਇੱਟਾਂ।
ਵਿੱਚੇ ਹੀ ਛੱਡ ਦਿਆਂਗੇ ਆਹ
ਨਹੀਂ, ਇਹ ਬਾਹਰ ਰੱਖ ਕੇ ਧੋਵਾਂਗੇ ਇਹਨੂੰ, ਬੱਟੇ ਕਾਹਨੂੰ ਖਰਾਬ ਕਰਨੇ ਆ, ਪਾ ਦਾਂਗੇ ਕਾਹਦੇ ਕਿਸੇ ਪਾਸੇ, ਇਹਦੇ ਉੱਤੇ ਪਾ ਦਾਂਗੇ ਤਾਂ ਜਾ ਕੇ। ਬੱਟੇ ਇਹ ਮਹਿੰਗੇ ਆ ਇਹ।
ਸਾਫ਼ ਕਰਕੇ। ਠੀਕ ਆ ਜੀ।
ਆਇਓ ਬਾਹਰ ਬਾਹਰ ਕਰ ਲਾ ਥੱਲੇ ਬੋਰੀ, ਆਹੋ ਧੋਤੇ ਜਾਣਗੇ।
ਟੋਕਰੇ ਦੇ ਟੋਕਰੇ ਦੇ ਵਿੱਚ ਪਾ ਕੇ ਟੂਟੀ ਥੱਲੇ ਕਰ ਦਿਆਂਗੇ।
ਇਹਨੂੰ ਕੀ ਹੋਇਆ, ਕੱਢ ਲਾ ਗੁਲਾਬ ਜੇ ਥੱਲਿਓਂ ਵੀ ਕੇਰਾਂ। ਤੇ ਇਹਦੇ ਹਾਂ ਇਹਦੇ ਆਲੇ ਦੁਆਲੇ ਰਾਊਂਡ ਸ਼ੇਪ ਬਣਾਉਣੀ ਆ ਆਪਾਂ ਟਾਈਲਾਂ ਦੀ।
ਆਹੋ, ਕੱਢ
ਤੇ ਘੋਲੀ ਸੀਗੀ, ਤੇ ਬਾਕੀ ਥੋੜ੍ਹਾ ਥੋੜ੍ਹਾ ਭਾਰ ਜਿਆਦਾ ਲਾ ਦਿੰਦੇ, ਜਿਵੇਂ ਆਹ ਟਾਹਣੀਆਂ ਲੰਮੀਆਂ, ਜਿਵੇਂ ਆਹ ਛੋਟੀਆਂ ਛੱਡ ਦਾਂਗੇ। ਤੇ ਇੱਥੋਂ ਇਹਨੇ ਫੁੱਟ ਪੈਣਾ ਵਾ ਦੁਬਾਰਾ, ਤੇ ਥੋੜ੍ਹਾ ਨੇੜੇ ਕਰ ਦਿੰਦੇ ਆ, ਜਿਵੇਂ ਆਹ ਟਾਹਣੀਆਂ ਹੈਗੀਆਂ ਵਾ ਇੱਥੋਂ ਕੁ ਵੱਢ ਦਿੰਦੇ ਆ ਲੰਮੇ ਟਾਹਣੇ ਆ ਜਿਹੜੇ, ਛਾਂਗ ਦਿੰਦੇ, ਥੋੜ੍ਹਾ ਜਿਹਾ ਭਾਰ ਹੌਲਾ ਹੋ ਜਾਊਗਾ ਇਹਦਾ। ਤੇ ਬਾਕੀ ਇੱਥੋਂ ਚੱਲ ਪਿਆ ਕੇਰਾਂ ਇਹ, ਤੇ ਆਉਣ ਵਾਲੇ ਟਾਈਮ 'ਚ ਦਿਖਾਵਾਂਗੇ। ਕੋਸ਼ਿਸ਼ ਆ ਆਪਣੀ ਵੀ ਇਹ ਬਚ ਜਾਵੇ। ਤੇ ਜੜ ਇਹਦੀ ਹਿੱਲ ਗਈ ਸੀ, ਪਰ ਹੁਣ ਇਹਨੂੰ ਰੱਸੇ ਦੇ ਭਾਰ 'ਤੇ ਖੜਾਇਆ ਹੋਇਆ, ਤੇ ਕੁਛ ਆਸਰਾ ਆਪਦਾ ਵੀ ਹੈ ਇਹਦਾ ਤੇ ਕੁਛ ਰੱਸੇ ਦਾ ਵੀ ਆ, ਸਪੋਰਟ 'ਤੇ ਖੜਾ ਵਾ। ਤੇ ਪਰ ਥੱਲੇ ਆਪਾਂ ਇਹ ਬੰਦ ਲਾ ਕੇ ਇਹਨੂੰ ਸਪੋਰਟ ਦੇ ਦੇਣੀ ਆ ਥੋੜ੍ਹੀ ਜ਼ਿਆਦਾ। ਤੇ ਨਾਲੇ ਦੇ ਵਿੱਚ ਬੂਟੇ ਬਾਟੇ ਲਾ ਸਕਦੇ ਹਾਂ ਆਪਾਂ, ਪੌੜੀ ਟਾਈਪ ਜੇ ਬਣਾਵਾਂਗੇ। ਬਾਕੀ ਦੇਖਦੇ ਹਾਂ ਕਿਵੇਂ ਜਦੋਂ ਕੰਮ ਤੁਰਿਆ ਥੱਲੋਂ। ਤੇ ਮੀਂਹ ਜਿਹਾ ਹਟਿਆ ਸੀਗਾ, ਤੇ ਮੈਂ ਕਿਹਾ ਇੱਧਰ ਕੰਮ ਚਲਾ ਲਈਏ। ਕੀ ਕਹਿਣ ਲੱਗਿਆ ਇਹ ਤੋਂ ਇੱਧਰ ਇੱਧਰ ਥੋੜ੍ਹੀ ਜਿਹੀ ਗਾਂਹ ਨੂੰ ਨਿਕਲੂਗਾ ਨਾ ਨਿਉ ਆ ਜੜਾਂ ਜੀਆਂ ਤੋਂ।
ਇਹ ਫਿਰ ਨਾ ਵੀ ਇਹਦੇ ਅੰਦਰ ਦੀ ਲੋਟ ਆਊਗੀ ਕੋਈ ਆਈ।
ਹਾਂ ਹਾਂ ਇੱਥੋਂ ਇੱਥੋਂ ਹੀ, ਹਾਂ ਥੱਲੇ ਥੱਲੇ ਫਰਸ਼ ਦੇ ਲੈਵਲ 'ਚ ਤਾਂ ਆਪਾਂ ਦੂਰ ਤੱਕ ਲਾ ਦੇਣਾ ਇਹਦਾ ਫੜੀਜਨ ਜਿਹਾ ਇੱਟਾਂ ਦਾ।
ਠੀਕ ਆ ਜੀ। ਹੂੰ
ਤੇ ਇੱਥੋਂ ਆ ਘਾਹ ਇੱਥੋਂ ਐਂ ਵੱਢ ਲੀਆਂ ਦਾ ਇੰਨਾ ਕੁ ਇੱਥੇ ਕੁ ਤਾਈਂ ਆਹ ਖੂੰਜਾ ਜਿਹਾ ਐਂ, ਆਹ ਜੜਾਂ ਤੋਂ ਬਾਹਰ ਦੀ ਹੋ ਜਾਣਗੀਆਂ ਇੱਟਾਂ।
ਠੀਕ ਹੈ ਜੀ। ਹੂੰ
ਇੱਟਾਂ ਦੇ ਉੱਤੇ ਇੱਟਾਂ ਚਿਣ ਦੇਣੀਆਂ ਆਪਾਂ, ਫਿਰ ਉੱਤੇ ਜਾ ਕੇ ਕਟਾਈ ਚੱਲਾਂਗੇ ਤਾਂ ਨੂੰ ਪੌੜੀ ਵਾਂਗੂ।
ਹੂੰ
ਗੂੰਦ ਜੀ ਬਹੁਤ ਨਿਕਲਦੀ ਐ ਇਹ ਚੋਂ।
ਇਹ ਚੀਜ਼।
ਸਮੈਲ ਦੇਖ ਪੂਰੀ ਵਧੀਆ ਹੈ ਇੱਥੇ,
ਹੂੰ
ਸੱਪਰ ਗਾ ਦੇਖਣ ਨੂੰ।
ਹੂੰ
ਆਹ ਸਿਰ ਜਿਹੇ 'ਚ ਵੱਜਣ ਹਟ ਜਾਣਗੇ।
ਉਹ ਇੱਕ ਰਹਿ ਗਿਆ ਤਾਂ ਹਫ਼ਤਾ ਠੀਕ ਹੈ।
ਹੈਂ, ਤਾਂ ਵਾਲਾ ਹੈਗਾ ਵਾ,
ਹਾਂ।
ਐਂ ਰੱਖ ਹੋਣਾ ਥੋੜਾ ਥੋੜਾ ਜਿਹਾ ਤਾਂ ਰੱਖਣੇ ਪਊ। ਉਹ ਵਾਲਾ ਨੀਵਾਂ ਨਾ ਹੁਣ ਇੱਥੋਂ ਵੱਢ ਵੱਢ ਦਿੰਦੇ ਆ।
ਆ ਫਿਰ ਹੁਣ ਚਣਾਈ ਆਪਾਂ ਇਹਦੇ ਨਾਲ ਲਾਵਾਂਗੇ ਠੋਸ ਹੀ।
ਮੈਂ ਕਹਿੰਦਾ ਉੱਤੇ ਲਾ, ਪਹਿਲਾਂ ਥੱਲੇ ਲਾ ਕੇ ਨਾ।
ਨਹੀਂ ਨਹੀਂ, ਵੀ ਆਹ ਵਿੱਚੋਂ ਕੱਢ ਦਗੇ ਫਿਰ, ਆਹ ਕੱਢਣਾ ਹੀ ਪੈਣੇ ਆ।
ਆਹੋ ਕੱਢ ਲਾ ਕੱਢ ਲਾ, ਇਹ ਪਰੇ ਰੱਖ ਲੈ, ਕਿਤੇ ਲੱਗ ਜਾਣਗੇ।
ਆਹੋ, ਲੱਗ ਤਾਂ ਜਾਣਗੇ ਵੀ ਨਾਲ ਖੈ ਫਿਰ ਚਣਾਈ ਪੂਰੀ ਐ ਨਾਲ ਇਹਦੇ ਖੈਵੀਂ ਆ ਜੂਗੀ ਨਾ।
ਆ ਇੱਥੋਂ ਫੁੱਟ ਪੈਣੇ ਆ, ਆਹ ਲਾ ਦਿੰਦੇ ਵੱਢ ਆ ਲਾ ਕੇ ਨਾ ਉੱਤੇ ਗਲਾਈ ਫੇਰ ਕਰਾਂਗੇ। ਪਹਿਲਾਂ ਥੱਲੇ ਇਹਦੇ ਰੱਖ ਲੈਂਦੇ ਆ ਆਪਣੀ ਨਿਉ ਹੀ ਗਲਾਈ, ਫਿਰ ਉੱਤੋਂ ਹਿਸਾਬ ਜੇ ਨਾਲ ਕਰਨੀ ਪੈਣੀ ਆ।
ਹੂੰ
ਹੁਣ ਅੰਦਾਜ਼ੇ ਜਿਹੇ ਨੇ ਰੱਖਣੀ ਪੈਣੀ ਆ ਆਪਾਂ ਨੂੰ। ਦੇਖੋ ਕਿਵੇਂ ਕਰਦੇ ਆ ਗਲਾਈ, ਟੇਢੀ ਵਿੰਗੀ ਨਾ ਹੋ ਜੇ। ਬਾਹਲੇ ਸਿੱਟੇ ਇਹ ਵੀ ਬਾਹਰ ਹੀ ਸਿੱਟਦੇ।
ਗੱਲ
ਇੱਥੇ ਮਿੱਟੀ ਪਾ ਦੀ ਮਾੜੀ ਜਿਹੀ, ਚਿੱਪ ਪਾ ਕੇ ਸਿੱਟਦੇ ਆ ਅਸੀਂ ਫਿਰ।
ਆ ਬੱਟੇ ਹੀ।
ਉਹ ਬੱਟੇ ਸਿੱਟਦੇ ਕੋਈ ਨਾ, ਪੋਲਾ ਹੀ ਆ ਥਾਂ ਜਿਹਾ।
ਹੂੰ
ਚੱਲ ਇਹ ਟੋਕਰੇ 'ਚ ਪਾ ਕੇ ਧੋ ਦਾਂਗੇ।
ਹੂੰ
ਬੰਦ ਲਾਵਾਂ ਕਿ ਪੈਵੀਂ ਬੰਦ ਲਾ ਦਈਏ?
ਦੇਖ ਲਓ।
ਇੱਧਰ ਲੱਗਣੀ ਨਹੀਂ ਬੰਦ ਕਿ ਲੱਗ ਲੱਗ ਜਾਣੀ ਆ?
ਹੂੰ ਲੱਗਣੋਂ ਤਾਂ ਲੱਗ ਜੂ ਚਾਰ ਸਪੇਰੇ।
ਇਹ ਤਾਂ ਮਾੜੀ ਮੋਟੀ ਟੇਢੀ ਵਿੰਗੀ ਵੀ ਲੱਗ ਗਈ।
ਹੂੰ
ਉੱਤੇ ਮਸਾਲੇ ਨਾਲ ਲਾਵਾਂਗੇ ਸਹੀ ਫਿਰ। ਇੱਥੋਂ ਚੱਕੀ ਜਾਣੀ ਚਾਕਲੀ ਜੀ ਇਹਦੀ ਉੱਤੋਂ।
ਹੂੰ
ਲਿਆ, ਸਹੀ ਹੈ, ਪੈ ਜੂ ਮਸਾਲਾ ਘੋਲੂਆ ਜਿਹਾ ਪਾ ਕੇ।
ਠੀਕ ਹੈ, ਸਹੀ ਹੈ। ਹੂੰ ਜਾ ਭਰਾ ਜਾ।
ਚੈੱਕ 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 ਕਰੀ ਮਾੜਾ ਜਿਹਾ ਲਾ।
ਆਹੋ, ਹਾਂ।
ਇਹ ਜਦੋਂ ਲੱਗ ਗਿਆ ਨਾ ਮੈਲ ਜੀ ਦੇਖੀ ਇੱਥੇ, ਇਹ ਝਾਵੇਂ ਨਾਲ ਲਾਉਣ ਵਾਲਾ ਹੋ ਜਾਂਦਾ, ਇੰਨੀ ਪਕੜ ਆ ਇਹਦੀ।
ਹੂੰ ਆਹੋ,
ਤੇ ਥੱਲੇ ਆਪਾਂ ਪਟੀਸ਼ਨ ਬੰਨ੍ਹਤਾ ਕੇਰਾਂ, ਤੇ ਇਹ 'ਤੇ ਪਾ ਕੇ ਘੋੜੂਗਾ ਤੇ ਨਿੱਕ ਦਾ ਪਾ ਦਾਂਗੇ ਇੱਥੇ। ਤੇ ਸਾਰੀਆਂ ਬਿਲਲਾਂ ਜ਼ਿਆਦਾ ਛੱਡੀਆਂ ਇੱਟਾਂ ਦੀਆਂ, ਤੇ ਜਕੜ ਜਿਹਾ ਜਾਊ ਸਾਰਾ ਕੰਮ ਕੇਰਾਂ। ਇਦੂ ਗਾਂਹ ਫਿਰ ਉੱਤੇ ਇਹਦੇ ਚੱਕਾਂਗੇ ਅਗਲਾ ਕੰਮ, ਤੇ ਨਾਲ ਨਾਲ ਇਹਦੇ ਛੱਡ ਦਾਂਗੇ ਜਗ੍ਹਾ। ਤੇ ਇਹੀ ਮਿੱਟੀ ਪਾ ਦਾਂਗੇ ਬੱਟਿਆਂ ਵਾਲੀ, ਮੈਂ ਕਹਿੰਦਾ ਨਾਲ ਸਹੀ ਹੋਈ ਆ ਉਹ, ਥੋੜ੍ਹੀ ਜਿਹੀ ਟਾਈਟ ਰਹੂਗੀ ਇਹ ਪੁੱਲ ਕੱਲੀ ਮਿੱਟੀ ਨਾਲੋਂ।
ਠੀਕ ਆ ਜੀ। ਆਹੋ, ਬਹੁਤ ਹੋਊਗਾ ਜੀ, ਮੈਂ ਕਹਿੰਦਾ।
ਹੈਂ ਆ ਬਹੁਤ ਆ ਬਸ, ਕੇਰਾਂ ਪਾ ਲਾ, ਫਿਰ ਫਿਰ ਦੇਖਾਂਗੇ ਕੇਰਾਂ ਕੰਮ ਚੱਲਦਾ ਹੋ ਜਾਊਗਾ। ਇੰਨੇ ਕੁ ਨਾ ਪੈ ਜਾਣਾ ਆਪਣਾ ਥੱਲੇ। ਇਹਦੇ ਉੱਤੇ ਹੁਣ ਨਿਸ਼ਾਨੀ ਜਿਹੀ ਲਾਉਣੇ ਆ ਆਪਾਂ, ਤੇ ਰਾਉਂਡ ਸ਼ੇਪ 'ਚ ਇਹਦੇ ਇੰਨੀ ਕੁ ਜਗ੍ਹਾ ਛੱਡ ਦਾਂਗੇ ਨਾਲ ਨਾਲ ਵੀ ਆ ਜਿਹੜਾ ਪੂਰਾ ਇਹ ਮੋਟਾ ਹੋ ਜਾਊਗਾ। ਤੇ ਥੱਲੇ ਤੇ ਜੜ ਤੇ ਕਿਨਾ ਪਾਤੀ ਸੀ ਆਪਾਂ ਇੱਟਾਂ ਲਾ ਕੇ, ਜਾਣੀ ਮਸਾਲਾ ਪਾਤਾ ਇੱਥੇ। ਤੇ ਇਹਦੇ ਨਾਲ ਨਾਲ ਮਿੱਟੀ ਪਾਵਾਂਗੇ, ਆਹੀ ਜਿਹੜੀ ਆਪਣੀ ਬੱਟਿਆਂ ਵਾਲੀ ਇਹੀ ਪਾ ਦਾਂਗੇ। ਤੇ ਇਹਦੋਂ ਛੱਡ ਕੇ ਫਿਰ ਲਾਉਣੇ ਆ ਬੰਦ, ਬੰਦ ਦੇ ਰਹਿ ਲਾਉਣੇ ਜਿੰਨੇ ਵੀ ਲਾਉਣੇ ਆ। ਇੱਧਰ ਪਤਲਾ ਪਤਲਾ ਜਿਹਾ ਮਸਾਲਾ ਲਾ ਦਿੰਦੇ ਆ ਇੱਟਾਂ ਤੇ। ਊਂ ਤਾਂ ਇੱਧਰ ਹੈਗਾ ਸੀਮੈਂਟ ਨਵਾਂ, ਪਰ ਫਿਰ ਵੀ ਇੱਧਰ ਪਾ ਦਿੰਦੇ ਆ ਇੱਟਾਂ ਤੇ, ਪਹਿਲਾਂ ਵਾਲੇ ਫਰਸ਼ ਤੇ।
ਲਾਈਆਂ ਤਾਂ ਆਪਾਂ ਅੰਦਾਜ਼ੇ 'ਚ ਨਾ, ਨਿਸ਼ਾਨੀ ਤਾਂ ਆਪਣੀ ਬਾਹਰ ਆ ਗਈ ਜ਼ਿਆਦਾ ਇੱਥੋਂ ਦੀ, ਕਿ ਜੋ ਗਲਾਈ ਬਾਹਲੀ ਦੂਰ ਜਾਣੀ। ਇੱਕ ਦਰਖਤ ਟੇਢਾ ਜਿਹਾ, ਬਾਕੀ ਦੇਖਦੇ ਹਾਂ ਹੁਣ ਕਿਵੇਂ ਗੱਲ ਬਣਦੀ ਹੈ ਇਹਦੀ। ਦੇਖਦੇ ਹਾਂ ਇਹ 'ਚ ਫਿਰ ਮਿੱਟੀ ਪਾ ਦਾਂਗੇ ਇੰਨੇ ਕੁ ਥਾਂ 'ਚ, ਪਰ ਤਣੇ ਨੂੰ ਮਿੱਟੀ ਵੈਸੇ ਲੱਗਣੀ ਨਹੀਂ ਚਾਹੀਦੀ ਇਹਨੂੰ, ਪਰ ਜੇ ਮਿੱਟੀ ਨਾ ਪਾਈਏ ਫਿਰ ਇਹ ਮੋ ਪੋਰਾ ਨਹੀਂ ਮੋਟਾ ਹੋਣਾ, ਤਾਂ ਕਰਕੇ ਇੰਨੀ ਜਗ੍ਹਾ ਛੱਡਤੀ ਆਪਾਂ ਪੋਰੇ ਨੂੰ। ਬਾਕੀ ਦੇਖੀ ਜਾਊ। ਇਹ ਇੱਟਾਂ ਚਿਣਤੀਆਂ ਗਿੱਲੇ ਗਿੱਲੇ ਜੀ, ਇਹਦੇ ਉੱਤੇ ਫੇਰ ਮਸਾਲਾ ਪਾ ਦਾਂਗੇ ਕਿਹੜਾ। ਧੁੱਪ ਠੀਕ ਆ, ਅੱਜ ਤਾਂ ਸਿਆਲਾਂ ਵਾਂਗੂ ਹੈ ਨਾ,
ਹਾਂ,
ਠੰਡ ਕਰਤੀ ਕੇ ਰਹੀ
ਸਵੇਰੇ ਦਾ ਪਾਰ ਆ, ਮੈਂ ਇੱਥੇ ਬਹਿ ਗਿਆ, ਪਿੰਡ ਜਾ ਕੇ ਪਿਆਰੇ ਆਏ।
ਆ। ਠੰਡੇ ਹੁਣ ਤਾਂ ਧੁੱਪ ਨਿੱਘੀ ਹੈ, ਸਿਆਲਾਂ ਵਾਂਗੂ ਵਧੀਆ ਲੱਗਦੀ ਆ। ਆਹੀ ਦੋ ਦਿਨ ਪਹਿਲਾਂ ਚੁੱਭਦੀ ਸੀ।
ਹੂੰ ਚਲੋ ਪੈਸੇ ਪਾ ਦੀ, ਅੱਠ ਆ ਨਹੀਂ ਹੈ।
ਉਹ ਪਾ ਦਿੰਦੇ ਕੋਈ ਨਾ। ਹਾਂ,
ਭਾਈ ਆਪ ਹੀ ਇੱਕ ਹਾਂ।
ਤੁਸੀਂ ਤਾਂ ਪੈਸੇ ਹੀ ਬਹੁਤ ਲੈਂਦੇ ਆ, ਘੰਟਾ ਕੁ ਲਾ ਕੇ ਬਸ, ਘੰਟੇ ਦਾ ਹਿਸਾਬ ਹੀ ਆ ਤੁਹਾਡਾ ਤਾਂ।
ਨਹੀਂ ਵੀਰੇ ਯਾਰ, ਆਪ ਮੇਰੇ ਦਾ ਇੱਕ ਮਿੰਟ ਦੇ।
ਰੂਟਾ ਉਹ ਰੂਟਾਵੇਟਰ ਵੀ ਸਸਤਾ ਪੈਂਦਾ ਸੁੱਤ ਦਾ, ਮੈਂ ਦੇਖ ਲਿਆ, ਉਹ ਵੀ ਕੋਈ ਨਾ ਕੋਈ ਕਰ ਜਾਂਦਾ ਘੰਟੇ 'ਚ।
ਨਹੀਂ ਉਹ ਵੀਰੇ ਸੁਣ, ਅੱਗੇ ਆ ਦੇ ਹੁਣ ਕਾਕੇ ਚਾਚੇ ਕੋ ਆਇਆ ਵਾ, ਸੁਣ ਲੈ। ਉਹ ਮੈਨੂੰ ਕਹਿੰਦਾ ਵੀ ਆਪ ਆਈ।
ਹਾਂ,
ਉਹ ਵੀ ਮੈਨੂੰ ਕਹਿੰਦਾ, ਮੈਂ ਕਿਹਾ ਚਾਚਾ ਬਈ ਮੈਂ ਤਾਂ ਮਿਹਨਤਾਂ ਮੂਨਤਾਂ ਕਰਕੇ ਵੀਰੇ ਸੀਰੇ ਬੰਦੇ ਕੰਮ ਕਰਕੇ ਹੀ ਨਹੀਂ ਰਾਜੀ ਵੱਡੇ ਭਾਈ। ਮੈਂ ਤਾਂ ਤੂੰ ਯਕੀਨ ਮੰਨ ਯਾਰ ਵੀਰੇ, ਮੈਂ ਤੂੰ ਯਕੀਨ ਮੰਨੇਗਾ ਇੱਕੀ ਹਜ਼ਾਰ ਰੁਪਏ ਤਨਖਾਹ ਭਰਨ ਨੂੰ ਵੀ ਤਿਆਰ ਆ ਵੱਡੇ ਭਾਈ।
ਹੈ ਦਿੰਦਾ ਨਹੀਂ ਬਾਅਦ ਚ ਤੂੰ, ਮੈਂ ਹੀ ਆ ਜਾਂਦਾ ਵਾ।
ਕਿਉਂ ਨਹੀਂ ਯਾਰ ਦਿੰਦਾ? ਹੂੰ ਤੂੰ ਯਾਰ ਵੀਰੇ ਯਾਰ, ਓਹੋ ਮੇਰੀ ਗੱਲ ਸੁਣ, ਇੱਕ ਤਾਂ ਮੋਟਰ ਦੇ, ਇੱਕ ਤਾਂ ਮੋਟਰ ਕਿੱਥੇ ਆ ਦੇ ਮੈਨੂੰ ਤੂੰ, ਤੇ ਦੂਜਾ ਨੰਬਰ ਆਇਆ ਵੀਰਾ ਬਣ ਕੇ ਦਿਮਾਗ 'ਚ ਦਾ ਲਾ ਲਾ ਭਰਾ ਬਣ ਕੇ, ਕਮਰੇ ਵਾਲੀ ਸ਼ੀਟ ਤਾਂ ਹੈਗੀ ਆ, ਗੇੜਾ ਦੇ।
ਇੱਕੀ ਹਜ਼ਾਰ ਤੇ ਤਾਂ ਮੈਂ ਆ ਜਾਂਦਾ ਹੈ। ਉਹ ਤੇ ਪਈ ਉਧਰ।
ਉਹ ਬੰਦ ਗੈਸ ਦੇਖ ਕੇ ਗੈਸ ਤਾਂ ਨੀ ਚੱਲਦਾ। ਮੈਨੂੰ ਤਾਂ ਚਾਹ ਮੱਚਣ ਦੀ ਸਮੈਲ ਆਈ ਜਾਂਦੀ ਆ।
ਆਈ ਥੋੜੇ ਜਿਹੇ ਹੋਰ ਖੂੰਜੇ ਤੇ ਰੱਖ ਦੀ ਇੱਧਰ ਅੱਡੋ ਅੱਡੀ, ਫਿਰ ਉਵੇਂ ਉਵੇਂ ਚੱਕੀ ਜਾਵਾਂਗੇ।
ਕੋਈ ਨਾ ਇੱਥੇ।
ਰਾਉਂਡ ਆਪਾਂ ਲੱਗ ਗਏ ਪੂਰੇ ਤੇ ਲੱਗੇ ਆ ਕਿਆਰੀ ਬਣਾਉਣ। ਹੁਣ ਅੰਦਰਲੇ ਪਾਸੇ ਇਹਦੇ ਕੋਈ ਵੀ ਬੂਟੇ ਆਪਾਂ ਸੀਜ਼ਨ ਫੁੱਲ ਜਾਂ ਕੁਝ ਵੀ ਲਾਉਣੇ ਆ ਲਾ ਸਕਦੇ ਆ, ਤੇ ਕਿਆਰੀ ਬਣ ਜੂ, ਅੰਦਰਲੇ ਪਾਸੇ ਇਹਦੇ ਮਿੱਟੀ ਪੈ ਜੂ, ਤੇ ਉੱਪਰਲੇ ਪਾਸੇ ਜੇ ਫਰਸ਼ ਲਾਉਣਾ ਮਾੜਾ ਜਿਹਾ ਲਾ ਵੀ ਦੇਵਾਂਗੇ ਅੰਦਰਲੇ ਪਾਸੇ। ਤੇ ਇੱਧਰ ਬਣ ਗਈ ਕਿਆਰੀ। ਇਹਦੇ ਉੱਤੇ ਵੀ ਜੇ ਫਰਸ਼ ਲਾਉਣਾ ਮਾੜਾ ਜਿਹਾ ਲਾ ਦਾਂਗੇ ਉੱਤਲੇ ਪਾਸੇ।
ਹੂੰ
ਉੱਤੋਂ ਤਾਂ ਇਹਨੇ ਜੇ ਦਰਖਤ ਨੇ ਵਧਣਾ ਵਾ ਵਧ ਹੀ ਜਾਣਾ ਵਾ ਉੱਤੋਂ
ਹੂੰ ਹੂੰ
ਉੱਤੋਂ ਤਾਂ ਇਹਨੇ ਇੱਟਾਂ ਪੱਟ ਹੀ ਲੈਣੀਆਂ ਹੁੰਦੀਆਂ ਦਰਖਤ ਨੇ, ਜੇ ਚੌੜਾ ਹੋਊਗਾ।
ਹਾਂ, ਫੇਰ ਤਾਂ ਨਹੀਂ। ਆਹੋ।
ਜਗ੍ਹਾ ਘੱਟ ਆ ਇੱਥੇ।
ਅੱਛਾ ਜੀ, ਵੀ ਆਹ ਆਹ ਤੇਰੇ ਪਤਾ ਵੀ
ਆਹੋ, ਇਹ ਥੋੜਾ ਜਿਹਾ ਵੱਧ ਲੱਗ ਜੇ ਮਸਾਲਾ ਜਿਹਾ ਭੋਰਾ ਕਰ।
ਠੀਕ ਆ, ਦਰਜਾਂ ਦੀਆਂ ਭਰ ਜਾਂਦੀਆਂ।
ਆਹੋ, ਦਰਜਾ ਵੀ ਊਂ ਵੀ ਥੋੜਾ ਪਕੜ ਕਰੂਗਾ ਪਲਾਸਟਰ ਵਾਂਗੂ, ਮੋਟਾ ਜਿਹਾ ਮਾਰਦੇ।
ਮੈਂ ਉੱਥੇ ਠੰਡ ਲੱਗ ਗਈ।
ਕਿੱਥੇ?
ਉੱਥੇ ਬੈਠਾ ਸੀ।
ਅੰਦਰ?
ਮੈਂ ਬਾਹਰ।
ਅੱਛਾ, ਉਹ ਛਾਂ ਆ ਫਿਰ ਉੱਥੇ।
ਵੀ।
ਦਿਨ ਠੰਡੇ ਹੋ ਗਏ ਨਾ, ਉਹ ਜਨਵਰੀ ਫਰਵਰੀ ਵਾਂਗੂ ਹੋ ਗਿਆ। ਦੋ ਦਿਨ ਤਿੰਨ ਦਿਨ ਰਹੂ ਐਂ ਦੱਸਿਆ ਹੋਇਆ, ਬਾਕੀ ਦੇਖੋ ਮੌਸਮ ਤਾਂ ਬਦਲੀ ਹੋਣਾ ਹੀ ਹੈ ਹੁਣ ਹੌਲੀ ਹੌਲੀ।
ਉਵੇਂ ਨਹੀਂ ਬਣਨਾ ਨਵਾਂ ਹੁਣ, ਬਸ ਜਿਹੜਾ ਘਟ ਹੀ ਜਾਣਾ ਹੁਣ ਤਾਂ ਬਹਾਨੇ ਨਾਲ ਇਹ, ਜਿੰਨਾ ਛੇੜਾ ਛੇੜਾਂਗੇ। ਕੰਮ ਖਿੱਚਤਾ ਸੀ, ਖੂਹੀ ਟਾਈਪ ਬਣ ਗਿਆ ਕੰਮ ਇਹ। ਅਤੇ ਇੱਧਰਲੇ ਪਾਸੇ ਜੜ੍ਹਾਂ ਇਹਦੀਆਂ, ਅਤੇ ਜੜ੍ਹਾਂ ਦੇ ਉੱਤੇ ਵੀ ਇੱਟਾਂ ਦਾ ਭਾਰ ਕਾਫੀ ਹੈ। ਅਤੇ ਇੱਧਰ ਲੱਗਦਾ ਵੀ ਨੁੱਕਰ ਜੀ ਨੇੜੇ ਆ ਗਈ ਆਪਣੀ, ਵੀ ਕੰਧ ਸਿੱਟ ਦੂ। ਅਤੇ ਪਰ ਇਹੋ ਜਿਹੀ ਗੱਲਬਾਤ ਨਹੀਂ ਹੋਣੀ, ਕਿਉਂਕਿ ਇੱਧਰ ਇੱਟਾਂ ਦਾ ਭਾਰ ਬਹੁਤ ਹੈ, ਟੇਢਾ ਵਾ ਇਹ, ਜੜ ਇਹਦੀ ਹੈਗੀ ਇੱਧਰ ਨੂੰ। ਅਤੇ ਬਾਕੀ ਇਹ ਬਣਾਤੀ ਆਪਾਂ ਦੂਜੀ ਕਿਆਰੀ, ਅਤੇ ਮਿੱਟੀ ਥੋੜ੍ਹੀ ਵੱਧ ਪੈ ਜੂ ਇਹਦੇ ਵਿੱਚ। ਅਤੇ ਪਹਿਲਾਂ ਨੀਵਾਂ ਰੱਖਿਆ ਸੀ, ਫਿਰ ਇੱਕ ਇੱਕ ਰਦਾ ਲਾ ਤਾ। ਅਤੇ ਮਿਸਤਰੀ ਸਾਹਿਬ ਆਪਣੇ ਜਿਹੜੇ ਪਾਉਂਦੇ ਆ ਘਰ ਉਹ, ਅਤੇ ਉਹ ਕਹਿੰਦੇ ਵੀ ਇੱਕ ਇੱਕ ਰਦਾ ਬਾਹਰ ਕੱਢ ਕੇ ਵੀ ਡਿਜ਼ਾਇਨ ਪਾ ਦਿਓ ਇਹ 'ਚ, ਅਤੇ ਆਪਾਂ ਫਿਰ ਡਿਜ਼ਾਇਨ ਪਾ ਤਾ। ਅਤੇ ਬਾਕੀ ਇਹ 'ਤੇ ਹੁਣ ਰਹਿ ਗਿਆ ਆਪਣਾ ਝਾੜੂ ਮਾਰਨ ਵਾਲਾ ਅਤੇ ਕੱਪੜਾ, ਅਤੇ ਇੱਟਾਂ ਨੰਗੀਆਂ ਕਰ ਦੇਣੀਆਂ ਸਾਰੀਆਂ, ਅਤੇ ਲਿਬੜ ਮਾਂਜਾ ਮਾਰ ਕੇ ਖੋੜਾਂ ਭਰਤੀਆਂ, ਜਾਣੀ ਜਿਹੜੀਆਂ ਵੱਡੀਆਂ ਖੋੜਾਂ ਸੀ ਨਾ। ਬਾਕੀ ਮਾੜੀ ਮੋਟੀ ਇਹਦੀ ਜਿਹੜੀ ਫਿਨਿਸ਼ਿੰਗ ਟੱਚਿੰਗ ਆ ਉਹ ਕਰਾਂਗੇ ਕੱਲ੍ਹ ਨੂੰ ਕਲੀਅਰ। ਅਤੇ ਅੰਦਰਲੇ ਪਾਸੇ ਮਿੱਟੀ ਪਾ ਤੀ ਵੱਟਿਆਂ ਵਾਲੀ, ਅਤੇ ਇਹ ਥਾਂ ਰਹੂਗਾ ਕੱਚਾ ਹੀ, ਅਤੇ ਉੱਤੇ ਜੇ ਲਾਉਣੀ ਹੋਈ ਤਾਂ ਠੀਕ ਹੈ, ਨਹੀਂ ਤਾਂ ਇਹ ਵੀ ਕਿਆਰੀ ਵਾਂਗੂ ਹੀ ਰਹਿ ਜਾਣਾ ਕੰਮ ਆਪਣਾ। ਅਤੇ ਬਾਕੀ ਇਹ 'ਚ ਲੱਗਣਗੇ ਫੁੱਲ ਆਉਣ ਵਾਲੇ ਟਾਈਮ 'ਚ। ਅਤੇ ਗਲਾਈ ਅਸੀਂ ਬਿਨਾਂ ਮਿਹਨਤੀ ਤੋਂ ਕੀਤੀ ਸੀ ਅਤੇ ਹੋ ਗਈ ਹੈ ਪੂਰੀ ਕਾਮਯਾਬ ਇਹ, ਜਾਣੀ ਗਲਾਈ ਪੂਰੀ ਸੈੱਟ ਆ। ਅਤੇ ਬਾਕੀ ਜੇ ਇਹ 'ਤੇ ਡੋਲ ਲਈ ਆਪਾਂ ਜਿਵੇਂ ਉਹ ਲਾਉਂਦੇ ਹੁੰਦੇ ਭੌਣੀ ਉੱਪਰ ਜੇ ਲਾਉਣੀ ਹੋਵੇ, ਖੂਹੀ ਦਾ ਵੀ ਕੰਮ ਇਹ ਤੋਂ ਲੈ ਸਕਦੇ, ਜਿਹੜੀ ਆਰਟੀਫਿਸ਼ਲ ਜਿਵੇਂ ਕਹਿ ਲਈਏ ਡਿਜ਼ਾਇਨ 'ਚ ਕਰ ਸਕਦੇ ਹਾਂ ਆਪਾਂ ਇਹਨੂੰ, ਵੀ ਇੱਦਾਂ ਲੱਗੂ ਵੀ ਖੂਹੀ ਦੇ ਵਿੱਚ ਦਰਖਤ ਹਰਾ ਹੋਇਆ ਹੋਇਆ। ਅਤੇ ਬਾਕੀ ਨਿਬੜ ਗਿਆ ਕੰਮ ਇਹਦਾ। ਅਤੇ ਇੱਟਾਂ ਇੱਦਾਂ ਨੰਗੀਆਂ ਕਰ ਦੇਣੀਆਂ ਸਾਰੀਆਂ, ਅਤੇ ਉਹਨਾਂ 'ਤੇ ਫਿਰ ਰੰਗ ਹੋਊਗਾ। ਅਤੇ ਇਹਦੇ ਮੈਲ ਜਿਹੀ ਲੱਗੀ ਸੀਮੈਂਟ ਗਿੱਲਾ ਹਜੇ, ਪਰ ਲਾ ਦਿੰਦੇ ਇਹਨੂੰ ਅੱਧੇ ਕੁ ਘੰਟੇ ਤਾਈਂ ਹਵਾ ਲੱਗ ਜੂ। ਅਤੇ ਬਾਈ ਲੱਗੇ ਸੀ ਮਿੱਟੀ ਪਾਉਣ। ਮੀਂਹ ਤੋਂ ਬਾਅਦ ਧੁੱਪ ਨਿੱਘੀ ਲੱਗਣ ਲੱਗ ਗਈ, ਜਿਵੇਂ ਫਰਵਰੀ ਦੇ ਮਹੀਨੇ ਹੁੰਦਾ ਜਿਵੇਂ ਉਵੇਂ ਧੁੱਪ ਲੱਗਦੀ ਆ ਨਿੱਘੀ ਜੀ, ਚੁਭਣ ਜੇ ਹਟ ਗਈ, ਜਿਵੇਂ ਅੱਗੇ ਸੇਕ ਜਿਹਾ ਮਾਰਦੀ ਦੁਪਹਿਰ ਨੂੰ। ਅਤੇ ਬਾਕੀ ਦੇਖੋ ਹੁਣ ਮੌਸਮ ਚੇਂਜ ਹੋਣਾ ਹੀ ਆਉਣ ਵਾਲੇ ਟਾਈਮ 'ਚ। ਅਤੇ ਉੱਧਰ ਮਿਸਤਰੀ ਆਇਆ ਸੀ ਮੰਗਾ ਪੂਨੇ ਵਾਲਾ, ਲਾਈਟਾਂ ਲੂਟਾਂ ਰਿਪੇਅਰ ਕਰਨ।
ਦੇਖ ਸਕਦੇ ਹੋ ਗਿਆ ਕੰਪਲੀਟ ਕੰਮ। ਤੇ ਬਾਕੀ ਬੁਰਸ਼ ਰਹਿ ਗਿਆ ਮਾਰਨਾ ਤੇ। ਤੇ ਜੇਡ ਦਾ ਬੂਟਾ ਦੇਖਿਆ ਰੱਖ ਕੇ ਵੀ ਸੈਂਟਰ 'ਚ ਜੇ ਆਪਾਂ ਤਾਂ ਵਾਲੀ ਕਿਆਰੀ 'ਚ ਇਹਨੂੰ ਕਟਿੰਗ ਕੀਤੇ ਤੋਂ ਬਾਅਦ ਇਹਨੇ ਦਿਸਣ 'ਚ ਲੱਗੇ ਨੇ ਇਹਦੇ ਹੱਡ ਪੈਰ ਜੇ ਆਹ। ਤੇ ਬਾਕੀ ਸਾਈਡ ਤੇ ਲਾਵਾਂਗੇ ਫੁੱਲਾਂ ਵਾਲੇ। ਤੇ ਚੀਜ਼ ਰਹਿ ਗਿਆ ਸਾਈਡ ਤੇ, ਕਵਰ ਕਵਰ ਹੋ ਗਈ ਜਗ੍ਹਾ ਇਹ। ਤੇ ਬਾਕੀ ਐਂ ਤਿਆਰ ਹੋਏ ਤਾਂ ਫਿਰ ਦਿਖਾਵਾਂਗੇ ਅਗਲੀ ਵੀਡੀਓ 'ਚ। ਤੇ ਵੀਡੀਓ ਕਰਦੇ ਹਾਂ ਬੰਦ ਫਿਰ। ਅੱਜ ਵਾਲੀ ਕਿੱਦਾਂ ਲੱਗੀ ਵੀਡੀਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ।